ਹੈਲੋ ਜੀ, ਕਿਵੇਂ ਹੋ ਸਾਰੇ? I hope ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅੱਜ ਆਪਾਂ ਆਏ ਸੀ ਆਪਣੇ ਪਿੰਡ। ਆਪਾਂ ਪਿੰਡ ਚ ਐਂਟਰ ਕਰ ਰਹੇ ਹਾਂ ਹੁਣ। ਆਪਾਂ ਪਹੁੰਚ ਗਏ ਹਾਂ ਹੁਣ ਘਰੇ। ਨਾ ਸੁੱਤਾ ਕਿੱਥੇ ਆ? ਚਾਚੂ ਆ ਗਿਆ।
ਉਹ ਡੱਡੂ, ਉਹ ਡੱਡੂ, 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 ਡੱਡੂ,
ਖੁੱਲਦੀ ਨਹੀਂ।
ਮੈਂ ਤਾਰਦੀ ਹਾਂ, ਚੰਗਾ ਮੈਂ ਤਾਰਦੀ।
ਡੱਡੂ।
ਰੋਕੂ ਰੋਕੂ, ਨਾ ਨਾ।
ਉਹ ਆ ਗਿਆ ਰੋਕੀ, ਜਿਹਨੂੰ ਤੂੰ ਵੀਡੀਓ 'ਚ ਦੇਖਦਾ ਹੁੰਦਾ, ਆ ਗਿਆ। ਡੌਗੀ ਆ ਗਿਆ। ਹਾਂ,
ਦੋਦੀ ਦੋਦੀ, ਮੰਮਾ ਦੋਦੀ, ਮੰਮਾ ਦੋਦੀ। ਆਵਰੇ ਆਜ ਆਜ ਚੰਗਾ।
ਸਤਿ ਸ਼੍ਰੀ ਅਕਾਲ ਜੀ।
ਮੰਮਾ ਤਾਤੋ, ਮੰਮਾ ਤਾਤੋ ਸਡੂਇਆ।
ਆ ਜਾ, ਚੰਗਾ ਆ ਜਾ। ਚਲੋ ਆ ਜਾਓ।
ਹਾਂਜੀ, ਰਾਤ ਨੂੰ ਆਪਾਂ ਪੈ ਗਏ ਸੀ ਤੇ ਇੱਥੇ ਗੁੱਗੂ ਨੇ ਬਹੁਤ ਜ਼ਿਆਦਾ ਕਲੇਸ਼ ਕੀਤਾ, ਕਹਿੰਦਾ ਮੱਛਰਦਾਨੀ 'ਚ ਮੈਂ ਨਹੀਂ ਪੈਣਾ, ਮੈਨੂੰ ਮੱਛਰਦਾਨੀ ਤੋਂ ਬਾਹਰ ਕੱਢੋ। ਮਸਾਂ ਹੀ ਇਹਨੂੰ ਆਪਾਂ 12 ਵਜੇ ਤੱਕ ਸਮਾਇਆ ਸੀਗਾ।
ਹਵਾ ਸੋਹਣੀ ਆ ਬਾਹਰ, ਇੱਥੇ ਵੀ ਸੋਹਣੀ ਆ। ਉਹ ਕਿੱਥੇ ਆ? ਹਾਂ, ਉਹ ਇੱਥੇ ਬੱਚੇ ਆਪਾਂ ਇੱਥੇ ਬਾਹਰੇ ਮੱਛਰ ਲੜ ਜੂ, ਤੇਰੀ ਲੱਤਾਂ ਤੇ ਕਿੰਨਾ ਲੜ ਜਾਂਦਾ ਹੁੰਦਾ ਕਿ ਬਾਹਰੇ ਮੱਛਰ ਹੈ। ਅਰੇ ਇੰਨੀ ਸੋਹਣੀ ਆ। ਇਹਨੂੰ ਕੀ ਕਰੀਏ ਫਿਰ ਹੁਣ? ਪੱਟ ਗਈ ਫਿਰ ਮੱਛਰ ਲੜ ਬਾਹਰੇ। ਡੱਡੂ ਫਿਰਦਾ ਇੱਧਰ। ਚਾਚੂ ਨਹੀਂ ਕਹਿੰਦੇ, ਚਾਚੂ ਬਾਹਰ ਜਾ, ਹੱਥ ਮਾਰ। ਦਾਦੀ ਨਹੀਂ ਕਹਿੰਦੇ, ਦਾਦੀ ਦਾਦੀ ਬਾਹਰ ਲੈ ਜਾਓ, ਦਾਦੀ ਦਾਦੀ ਨੂੰ ਬਾਹਰ ਲੈ ਜਾਓ। ਸੋ ਜਾ ਚੰਦ, ਐਂ ਕਿਉਂ ਕਰਦਾ? 11 ਵੱਜ ਗਏ ਨੇ, ਦੇਖ ਲਾ ਹੈਂ, 12 ਵੱਜ ਗਏ। ਸੋਈਏ ਆਪਾਂ? ਆਪਾਂ ਦੋਨੇ ਸੋ ਜਾਂਦੇ, ਦੋਨੇ ਸੋ ਜਾਂਦੇ ਆਪਾਂ। ਐਂ ਕਿਉਂ ਕਰਦਾ ਸੋਨੇ? ਬਾਹਰੇ ਤੇ ਬਿੱਲਾ ਫਿਰਦਾ ਹੋਰ।
ਹਾਂਜੀ, ਹੁਣ ਹੋ ਗਈ ਆ ਨੈਕਸਟ ਡੇ ਦੀ ਮਾਰਨਿੰਗ। ਸਵੇਰ ਦੇ 6 ਵਜੇ ਨੇ ਤੇ ਗੁੱਗੂ ਆਪਣੇ ਕੰਮ ਲੱਗ ਗਿਆ। ਗੁੱਗੂ ਝਾੜੂ ਲਗਾ ਰਿਹਾ ਸੀ ਸਵੇਰੇ ਸਵੇਰੇ। ਆਪਾਂ ਨਿਕਲੇ ਸੀ ਘਰ ਤੋਂ ਗੁਰਦੁਆਰਾ ਸਾਹਿਬ ਜਾਣ ਲਈ ਤੇ ਇੱਥੇ ਗੁੱਗੂ ਕਹਿੰਦਾ ਮੈਂ ਬਨਾਨਾ ਖਾਣਾ, ਤਾਂ ਮੰਮੀ ਹੁਣ ਉਹਦੇ ਲਈ ਬਨਾਨਾ ਲੈਣ ਗਏ ਨੇ।
ਕਿੱਥੇ ਬਾਹਰਲੇ ਪਾਸੇ ਤਾਂ ਚੰਗਾ ਲੈ ਫੜ।
ਬਸ ਧੋਣ ਨੂੰ ਤਾਂ ਕੀ ਇਹਨੂੰ ਵਿੱਚੋਂ ਹੀ ਨਹੀਂ ਕੱਢਣਾ ਤਾਂ ਇਹ
ਉਹਦੇ ਦਾਦੀ ਨੇ ਖੋਲ ਕੇ ਦਿੱਤਾ ਮੈਨੂੰ, ਉਹ ਲੈ ਲਾ। ਉਹ ਦੇ, ਉਹ ਸੋਹਣਾ ਹੀ। ਮੰਮਾ ਬਾਨਾ ਬਾਨਾ
ਲੈ ਫੜ ਆਪੇ ਖਾ ਆਪੇ।
ਆਪ ਹੀ ਖਾਊ। ਚੱਲ
ਖਾ ਤਾਂ ਸਹੀ ਕੁਛ।
ਹਟ ਲੈ। ਹੋ ਜਾਂਦਾ ਨਾ? ਹੋ ਜਾਂਦੀ ਆ ਭੱਜੀ ਪੇਕਿਆਂ ਦੇ ਪਿੰਡ ਆ ਕੇ ਹੌਸਲਾ ਹੋ ਜਾਂਦਾ, ਕਹਿੰਦੀ ਮੈਂ ਜਾਂਦੀ ਆ ਮੂਹਰੇ। ਉਹ ਸੀ ਡੇਰਾ ਕਿੰਨੀ ਦੂਰ ਲੈ।
ਬਹਿ ਜਾ, ਦੂਰ ਆ।
ਗਾਹਾਂ ਘਰ ਜੇ ਤਿੰਨ ਆ ਗਏ।
ਦੂਰ ਆ।
ਇੱਥੇ ਆਪਾਂ ਨਾਨਕੇ ਰੁਕੇ ਸੀ, ਥੋੜ੍ਹਾ ਜਿਹਾ ਕੰਮ ਸੀਗਾ ਤਾਂ ਕਰਕੇ। ਮੰਮੀ ਬੜੀ ਖੁਸ਼ ਆ ਆਪਣੇ ਪੇਕੇ ਘਰ ਆ ਕੇ। ਪੇਕਿਆਂ ਚ ਆ ਕੇ, ਘਰੇ ਤਾਂ ਹਜੇ ਗਏ ਨਹੀਂ। ਹੁਣ ਆਪਾਂ ਆ ਗਏ ਸੀ ਗੁਰਦੁਆਰਾ ਸਾਹਿਬ ਮੱਥਾ ਟੇਕਣ।
ਚਲੋ। ਦੁੱਧ ਪੀ ਲਾ, ਪਾਣੀ ਨਹੀਂ ਢਿੱਡ ਭਰੀ ਜਾਂਦੀ ਹੈ।
ਹਾਂਜੀ, ਹੁਣ ਆਪਾਂ ਆ ਗਏ ਸੀ ਘਰੇ ਤੇ ਘਰੇ ਗੁੱਗੂ ਮਸਤੀ ਕਰ ਰਿਹਾ ਸੀ ਆਪਣੀਆਂ ਦੋਨੇ ਦਾਦੀਆਂ ਨਾਲ ਬੈਠ ਕੇ, ਕਿਉਂਕਿ ਇਹਨੂੰ ਕਦੀ ਕਦੀ ਮੌਕਾ ਮਿਲਦਾ ਵਿਚਾਰੇ ਨੂੰ ਇੱਥੇ ਆਉਣ ਦਾ।
ਰੋ ਕੇ ਦਿਖਾ ਦੇ, ਦਿਖਾ ਦੇ, ਦਿਖਾ ਦੇ, ਦਿਖਾ ਰੋ ਕੇ। ਨਹਾਉਣਾ? ਪੈਰ ਧੋਣੇ ਆ? ਹੈਂ? ਪੱਪਲਾਂ ਧੋਣੀਆਂ? ਗੱਡੀ 'ਚ ਤਾਂ ਬਹਿਣਾ, ਪੱਪਲਾਂ ਧੋ ਕੇ ਦੱਸ ਤੂੰ ਕੀ ਕਰਨਾ? ਚਲੋ ਲੱਗ।
ਸੈਂਡਲ ਖਰਾਬ ਹੋ ਜਾਣਗੇ ਪੁੱਤ, ਖੋਲੀ ਨਾ ਬਿੰਦੂ।
ਟਰਾਲੀ ਮੈਂ ਪੁੱਛ ਬੈ, ਟਰਾਲੀ ਮੈਂ ਲਿਆਉਣਾ ਪਾ ਕੇ।
ਹੁਣ ਆਪਾਂ ਚੱਲੇ ਸੀ ਜੀ ਵਾਪਸ ਤੇ ਹੁਣ ਮਿਲਦੇ ਹਾਂ ਆਪਾਂ ਤੁਹਾਨੂੰ ਨੈਕਸਟ ਵੀਡੀਓ 'ਚ। ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜਿਹੜੇ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। Bye bye.